ਤਿੰਨ ਦੋਸਤ ਨਹਿਰ ਦੇ ਕੰਢੇ ਬੈਠੇ ਸ਼ਾਮ ਦਾ ਮਜ਼ਾ ਲੈ ਰਹੇ ਸੀ ਤੇ ਅਚਾਨਕ ਕੁਝ ਅਜਿਹਾ ਹਾਦਸਾ ਵਾਪਰਿਆ ਕਿ ਤਿੰਨ ਦੋਸਤਾਂ ਵਿੱਚੋਂ ਦੋ ਦੀ ਮੌਤ ਹੋ ਗਈ। ਸਰਹੰਦ ਦੇ ਨਜ਼ਦੀਕ ਪੈਂਦੇ ਪਿੰਡ ਗੰਡਾ ਖੇੜੀ ਵਿੱਚ ਲੰਘਦੀ ਭਾਖੜਾ ਨਹਿਰ 'ਚ ਇੱਕ ਵਿਦਿਆਰਥੀ ਦਾ ਪੈਰ ਫਿਸਲ ਗਿਆ ਤੇ ਉਸ ਨੂੰ ਬਚਾਉਣ ਲਈ ਉਸਦੇ ਇੱਕ ਸਾਥੀ ਨੇ ਵੀ ਨਹਿਰ 'ਚ ਛਲਾਂਗ ਲਗਾ ਦਿੱਤੀ, ਪਰ ਬਦਨਸੀਬੀ ਦੋਵਾਂ ਨੂੰ ਨਹਿਰ ਵਿੱਚ ਲੈ ਡੁੱਬੀ। ਤਿੰਨ ਸਾਥੀਆਂ ਵਿੱਚੋਂ ਦੋ ਦੀ ਮ੍ਰਿਤਕ ਦੇਹ ਤਾਂ ਨਹੀਂ ਮਿਲੀ, ਪਰ ਪ੍ਰਸ਼ਾਸਨ ਅਤੇ ਗੋਤਾਖੋਰਾਂ ਵੱਲੋਂ ਇੱਕ ਵਿਦਿਆਰਥੀ ਨੂੰ ਜਿਉਂਦਾ ਬਚਾ ਲਿਆ ਗਿਆ ਹੈ।
ਕੁਝ ਹਿਮਾਚਲ ਤੋਂ ਨੇ, ਰਾਜਸਥਾਨ।
ਇਕੱਠੇ ਕਿੱਦਾਂ ਹੋਏ? ਮਤਲਬ ਪੜ੍ਹਦੇ ਨੇ ਉਰੇ ਕਿਤੇ?
ਇਹ BMS ਦੇ ਥਰਡ ਈਅਰ ਦੇ ਸਟੂਡੈਂਟ ਨੇ।
ਕਿਹੜੇ ਕਾਲਜ ਦੇ?
Desh Bhagat ਦੇ ਵਿੱਚ, ਆਯੁਰਵੈਦਿਕ।
Desh Bhagat.
ਹਾਂ,
ਅੱਛਾ, ਛੁੱਟੀ ਹੋਣ ਕਰਕੇ ਇੱਥੇ ਨਹਾਉਣ ਆ ਗਏ।
ਨੌਨ ਵੀ ਨਹੀਂ ਦੱਸ ਰਹੇ ਫਿਲਹਾਲ ਤਾਂ। ਇਹਨਾਂ ਨੇ ਇਹੀ ਦੱਸਿਆ ਵੀ ਇਹ ਬੈਠੇ ਸੀਗੇ, ਇੰਜੋਏ ਕਰ ਰਹੇ ਸੀ ਆਪਸ ਦੇ ਵਿੱਚ, ਸਾਰੇ ਫਰੈਂਡ ਸੀਗੇ।
ਠੀਕ ਹੈ।
ਤੇ ਉਹ ਇੱਕ ਜਿਹੜਾ ਪੌੜੀਆਂ ਤੋਂ ਇੱਕ ਬੱਚੇ ਦਾ ਪੈਰ ਸਲਿੱਪ ਕਰ ਗਿਆ, ਜੋ ਦੂਜਾ ਉਹਨੂੰ ਬਚਾਉਣ ਲੱਗਿਆ, ਦੂਜਾ ਵੀ ਨਾਲ ਦੀ ਨਾਲ ਪਾਣੀ ਦੇ ਵਿੱਚ ਚਲਾ ਗਿਆ ਤੇ ਤੀਸਰਾ ਵੀ ਚਲਾ ਗਿਆ ਸੀ, ਬਟ ਤੀਸਰੇ ਨੂੰ ਇਹਨਾਂ ਨੇ ਬਾਹਰ ਕੱਢ ਲਿਆ।
ਕਰ
ਸਰ,
ਹੁਣ ਅਸੀਂ 10-12 ਜਿਹੜੇ ਗੋਤਾਖੋਰ ਲਾਏ ਹੋਏ ਨੇ ਔਰ ਉਮੀਦ ਆ ਵੀ ਅਸੀਂ ਨੂੰ
ਠੀਕ ਹੈ ਜੀ।
ਜਿਹੜੇ ਉਹਨਾਂ ਦੇ ਨਾਮ ਵਗੈਰਾ ਪਤਾ ਹੋਵੇ ਜੀ
ਟ੍ਰੇਸ ਕਰਾਵਾਂਗੇ।
ਉਹਨਾਂ ਦਾ ਕੋਈ ਪਹਿਚਾਣ ਹੋਈ ਹੈ ਜੀ?
ਨਾਮ?
ਹਾਂ, ਉਹ ਬੰਦੇ ਆਇਡੈਂਟੀਫਾਈ ਨੇ, ਬੱਚੇ ਨੋਨ ਨੇ ਸਾਰੇ।
ਜਿਹੜਾ ਬਚ ਗਿਆ ਉਹਦਾ ਕੀ ਨਾਮ ਹੈ ਸਰ?
ਉਹਦਾ ਨਾਮ ਹੈਗਾ ਜੀ ਪਰਨਵ ਦਾ ਨਾਮ ਬੱਚੇ ਦਾ।
ਠੀਕ ਹੈ।
ਇਹ ਕਿੱਥੇ ਸਰ ਨਹਾ ਰਹੇ ਸੀਗੇ ਕੁਛ?
ਜਿਹੜੀ ਆ ਨਹਿਰ ਹੈ ਜੀ ਤੁਹਾਡਾ ਗੰਡਾ ਖੇੜੀ ਵਾਲੀ, ਸਟਾਰਟਿੰਗ ਦੇ ਵਿੱਚ ਪੌੜੀ ਬਣੀ ਹੋਈ ਹੈ, ਬਟ ਇਹਨਾਂ ਨੇ ਫਿਲਹਾਲ ਤਾਂ ਨਹਾਉਣ ਬਾਰੇ ਨਹੀਂ ਦੱਸਿਆ।
ਸਟੂਡੈਂਟ।
ਉੱਥੇ ਦੱਸਿਆ ਬੈਠੇ ਆਪਸ ਦੇ ਵਿੱਚ ਗੱਪਸ਼ਾਪੇ ਕਰ ਰਹੇ ਸੀਗੇ। ਉਸ ਦੇ ਦੌਰਾਨ ਜਿਹੜਾ ਇੱਕ ਬੱਚਾ ਉਹ ਨਹਿਰ ਦੇ ਵਿੱਚ ਥੱਲੇ ਕਿਤੇ ਹੱਥ ਧੋਣ ਲਈ ਉਤਰਿਆ ਸੀਗਾ, ਉਹਦਾ ਪੈਰ ਸਲਿੱਪ ਕਰ ਗਿਆ।
ਠੀਕ ਠੀਕ।
ਜ਼ਿਕਰਯੋਗ ਹੈ ਕਿ ਤਿੰਨੋਂ ਵਿਦਿਆਰਥੀ Desh Bhagat ਕਾਲਜ ਵਿਖੇ BAMS ਭਾਗ ਤੀਜੇ ਦੇ ਵਿਦਿਆਰਥੀ ਸੀ। ਪੁਲਿਸ ਵੱਲੋਂ ਗੋਤਾਖੋਰਾਂ ਦੀ ਸਹਾਇਤਾ ਨਾਲ ਹਾਲੇ ਵੀ ਦੋ ਵਿਦਿਆਰਥੀਆਂ ਦੀ ਭਾਲ ਕੀਤੀ ਜਾ ਰਹੀ ਹੈ। ਸਰਹੰਦ ਤੋਂ ਬਲਵਿੰਦਰ ਸਿੰਘ ਤੇ ਦੀਪਕ ਸੂਦ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।